ਠਾਠਾਂ ਮਾਰਦੀ ਸੰਗਤ ਦਾ ਇਕੱਠ, ਇਸ ਗੱਲ ਦਾ ਸਾਡੇ ਲਈ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਾਂ ਭਰਿਆ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਸਥਾਨ ਮੇਰੇ ਹਲਕੇ ਵਿੱਚ ਪੈਂਦਾ, ਜਿੱਥੇ ਮੈਂ ਰੋਜ਼ਾਨਾ ਨਤਮਸਤਕ ਹੁੰਦਾ। ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ, ਵੈਸੇ ਰੋਜ਼ਾਨਾ ਵੀ ਝੋਲੀਆਂ ਭਰ ਕੇ ਜਾਂਦੀ ਹੈ, ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ 'ਚੋਂ ਸੰਗਤ ਆਉਂਦੀ ਹੈ, ਉਹਨਾਂ ਲਈ ਅਰਦਾਸ ਕਰਦਾ ਕਿ ਬਾਬਾ, ਜਿੰਨੀ ਸੰਗਤ ਤੇਰੇ ਦਰ ਤੇ ਬੁੱਧਵਾਰ ਚੁਪਹਿਰਾ ਕੱਟਣ ਆਉਂਦੀ ਹੈ, ਉਹਨਾਂ ਦੀਆਂ ਸਭ ਦੀਆਂ ਝੋਲੀਆਂ ਭਰੀਂ। ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵਿਧਾਇਕ ਨਾਲ ਗੱਲ ਕਰਾਉਣੀ ਹੈ, ਇਹ ਬਾਬਾ ਦੀਪ ਸਿੰਘ ਦੀ ਕਿਰਪਾ ਨਹੀਂ ਸਾਨੂੰ ਕਿਹਨੇ ਐਮਐਲਏ ਬਣਨ ਦੇਣਾ ਸੀ। ਇਹ ਬਾਪੂ ਦੀ ਰਹਿਮਤ ਹੈ, ਉਹਦਾ ਆਸ਼ੀਰਵਾਦ ਹੈ ਤੇ ਸਦਾ ਉਹਨਾਂ ਦੀ ਰਹਿਨੁਮਾਈ ਵਿੱਚ ਕੰਮ ਕਰਦਾ। ਤੇ ਮੈਂ ਇਹ ਵੀ ਕਹਿਣਾ ਵੀ ਜਿਹੜੀ ਆ ਗੱਦੀ ਉਹਦੀ ਦਿੱਤੀ ਹੋਈ ਹੈ, ਇਹ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਕਹਿ ਕੇ ਚਲਾਉਣਾ ਤੇ ਆਪ ਇੱਕ ਸੇਵਾਦਾਰ ਦੇ ਰੂਪ ਵਿੱਚ ਉੱਥੇ ਬੈਠ। ਜਿੰਨੇ ਵੀ ਸਾਡੀ ਸੰਗਤ ਹੈ, ਤੁਹਾਡੇ ਦਰਸ਼ਕ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਆਪਣੇ ਧਰਮ ਦੇ ਪੱਕੇ ਰਹੋ। ਚਾਹੇ ਹਿੰਦੂ ਹੋ ਤਾਂ ਹਿੰਦੂ ਧਰਮ ਦੇ ਪੱਕੇ ਰਹੋ, ਸਿੱਖ ਹੋ ਤਾਂ ਸਿੱਖ ਦੇ, ਮੁਸਲਮਾਨ ਹੋ ਤਾਂ ਮੁਸਲਮਾਨ ਦੇ ਧਰਮ ਦੇ ਪੱਕੇ ਰਹਿ ਕੇ, ਉਹਦੀ ਮਰਿਆਦਾ ਵਿੱਚ ਰਹਿ ਕੇ ਆਪਣਾ ਜਨਮ ਸਫਲਾ ਕਰੋ।